ਰਮੀ ਜੀ, ਖਾਟੂ ਸ਼ਾਮ ਜੀ ਦੀ ਧਰਤੀ ਤੇ ਖੜ੍ਹੇ ਹਾਂ ਆਪਾਂ। ਉਹ ਕੀ ਕਹੋਗੇ ਤੁਸੀਂ ਜੋ ਇਹ ਬੱਸ ਯਾਤਰਾ ਲਿਆਂਦੀ ਗਈ ਹੈ, ਇੱਕ 12ਵੀਂ ਬੱਸ ਯਾਤਰਾ ਹੈ, 11 ਬੱਸਾਂ ਤੋਂ ਬਾਅਦ ਇਹ 12ਵੀਂ ਆਈ ਹੈ ਕੁਰਾਲੀ ਤੋਂ।
ਪਹਿਲਾਂ ਤਾਂ ਸਾਰੀ ਸੰਗਤ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ ਤੇ ਜਿੰਨੇ ਮੇਰੇ ਭਰਾ ਦਾ ਚੈਨਲ ਦੇਖ ਰਹੇ ਨੇ, ਸਭ ਨੂੰ ਜੈ ਸ਼੍ਰੀ ਸ਼ਾਮ ਤੇ ਜੈ ਸ਼੍ਰੀ ਰਾਮ।
ਜੀ।
ਤੇ ਬਾਕੀ ਸ਼ਹਿਰ ਦੇ ਸਹਿਯੋਗ ਦੇ ਨਾਲ ਇਹ 12ਵੀਂ ਯਾਤਰਾ ਹੈ ਜਿਹਦੇ ਵਿੱਚ ਸਾਡੇ ਵਿਕਰਮ ਕਥੂਰੀਆ ਜੀ ਦਾ ਬਹੁਤ ਵੱਡਾ, ਸਭ ਤੋਂ ਵੱਡਾ ਯੋਗਦਾਨ ਹੈ, ਸਾਡੇ ਗਗਨ ਅਰੋੜਾ ਜੀ ਦਾ ਤੇ ਹੋਰ ਜਿੰਨੀ ਸੰਗਤ, ਮੇਰੇ ਭਰਾ, ਮੇਰੇ ਭੈਣਾਂ, ਸਭ ਸੰਗਤ ਕੁਰਾਲੀ ਦੀ ਤੇ ਲਾਗ ਪਾਸ ਇਲਾਕਿਆਂ ਦੀ ਉਰੇ ਯਾਤਰਾ ਕਰਨ ਆਈ ਹੈ।
ਜੀ।
ਤੇ ਇੱਦਾਂ ਹੀ 2-3 ਮਹੀਨੇ ਬਾਅਦ ਇਹ ਪ੍ਰੋਗਰਾਮ ਬਣਾਉਂਦੇ ਰਹਿੰਦੇ ਆ ਜੀ ਤੇ ਬਾਬਾ ਦੇ ਦਰਸ਼ਨ ਕਰਾਉਂਦੇ ਰਹਿੰਦੇ ਆ।
ਜੀ।
ਤੇ ਅੱਜ ਇਹ ਯਾਤਰਾ ਖਾਟੂ ਸ਼ਾਮ ਜੀ ਦੀ ਸੰਪੂਰਨ ਹੋ ਕੇ ਹੁਣ ਅਸੀਂ ਅਗਲੀ ਯਾਤਰਾ ਸਾਲਾਸਰ ਬਾਲਾ ਜੀ ਦੀ ਉੱਥੇ ਜਾ ਰਹੇ ਨੇ।
ਜੀ।
ਤੇ ਹੁਣ ਇੱਥੋਂ ਅਸੀਂ ਧਰਮਸ਼ਾਲਾ ਤੋਂ ਨਿਕਲ ਕੇ ਤੇ ਬਾਬਾ ਜੀ ਦਾ ਆਸ਼ੀਰਵਾਦ ਲੈ ਕੇ ਤੇ ਹੁਣ ਸਿੱਧੀ ਇੱਥੋਂ ਯਾਤਰਾ ਜਾਊਗੀ ਸਾਲਾਸਰ ਬਾਲਾ ਜੀ। ਉਸ ਤੋਂ ਬਾਅਦ ਜਿਵੇਂ ਪ੍ਰਭੂ ਦੀ ਇੱਛਾ ਹੋਈ ਤੇ ਸਿੱਧਾ ਫਿਰ ਕੁਰਾਲੀ ਵਾਪਸ ਹੋਵਾਂਗੇ ਜੀ।
ਜੀ।
ਤੇ ਬਸ ਇਹੀ ਮੈਂ ਕਹਾਂਗਾ ਸਾਰੇ ਸ਼ਹਿਰ ਵਾਸੀਆਂ ਨੂੰ ਤੇ ਸਾਰਿਆਂ ਨੂੰ ਕਿ ਜ਼ਰੂਰ ਆਉਣਾ ਚਾਹੀਦਾ ਜੀ।
ਜੀ।
ਕਿਉਂਕਿ ਅੱਜ ਕੱਲ੍ਹ ਹਰ ਇੱਕ ਬੰਦਾ ਇੰਨਾ ਬਿਜ਼ੀ ਹੈ ਕਿ ਨਹੀਂ ਟਾਈਮ ਕੱਢ ਸਕਦਾ।
ਬਿਲਕੁਲ ਜੀ।
ਅਸੀਂ ਤਾਂ ਇਹੀ ਬੇਨਤੀ ਕਰਾਂਗੇ ਕਿ ਬਾਬਾ ਆਪਣੇ ਚਰਨਾਂ ਨਾਲ ਲਾ ਕੇ ਰੱਖੇ ਸਭ ਨੂੰ, ਇੱਦਾਂ ਹੀ ਯਾਤਰਾ ਹੁੰਦੀਆਂ ਰਹਿਣ ਤੇ ਵੱਧ ਤੋਂ ਵੱਧ, ਵੱਧ ਤੋਂ ਵੱਧ ਜਿੰਨਾ ਹੋ ਸਕੇ ਸਭ ਸਹਿਯੋਗ ਦੇਣ।
ਜੀ। ਜੀ।
ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਰਾਮ।
ਅੱਜ ਆਪਾਂ ਖਾਟੂ ਸ਼ਾਮ ਜੀ ਦੀ ਪਵਿੱਤਰ ਧਰਤੀ ਤੇ ਪਹੁੰਚੇ ਹੋਏ ਹਾਂ, ਇੱਥੇ ਖੜ੍ਹੇ ਹਾਂ, ਜੋ ਤੁਸੀਂ ਅੱਜ ਤੱਕ 12 ਬੱਸਾਂ ਦੀ ਯਾਤਰਾ ਕਰਵਾ ਚੁੱਕੇ ਹੋ, ਤੇ ਕੀ ਕਹੋਗੇ, ਹੁਣ ਆਪਣੀ ਵਾਪਸੀ ਵੀ ਆ?
ਬੋਲੋ ਹਾਰੇ ਕੇ ਸਹਾਰੇ ਕੀ ਜੈ, ਤੀਨ ਬਾਣਧਾਰੀ ਕੀ ਜੈ। ਧੀਮਾਨ ਸਾਹਿਬ, ਮੈਂ ਤੁਹਾਨੂੰ ਕੱਲ੍ਹ ਵੀ ਗੱਲ ਇਹੀ ਕਹੀ ਸੀਗੀ ਵੀ ਬੱਸ ਤਾਂ ਅਸੀਂ ਲਿਜਾ ਹੀ ਨਹੀਂ ਸਕਦੇ ਜੀ।
ਜੀ।
ਮੈਂ ਕੱਲ੍ਹ ਵੀ ਤੁਹਾਨੂੰ ਇਹੀ ਅਰਜ਼ ਕਰੀ ਸੀ ਕਿ ਬੱਸ ਅਸੀਂ ਨਹੀਂ ਲਿਜਾ ਸਕਦੇ, ਉਹਦੀ ਹੁਕਮ ਤੋਂ ਬਿਨਾਂ ਪੱਤਾ ਵੀ ਨਹੀਂ ਹਿੱਲ ਸਕਦਾ।
ਜੀ।
ਬਾਕੀ ਆ ਮੇਰੇ ਸਾਰਥੀ ਖੜ੍ਹੇ ਆ ਦੋ, ਗਗਨ ਤੇ ਬਰਮੀ, ਇਹਨਾਂ ਦਾ ਬਿਨਾਂ ਦਾ ਕੰਮ ਹੀ ਨਹੀਂ ਹੁੰਦਾ ਹੈਗਾ।
ਜੀ।
ਇਹ ਕੱਲ੍ਹ ਦੇ ਆਏ ਹੋਏ ਆ, ਇਹਨਾਂ ਨੇ ਨਿਸ਼ਾਨ ਯਾਤਰਾ ਵੀ ਕਰੀ ਆ ਰਿੰਗਸ ਤੋਂ ਪੈਦਲ।
ਜੀ।
ਤੇ ਸਾਰਾ ਪ੍ਰਬੰਧ ਪਿੱਛੇ ਸੰਭਾਲਿਆ ਇਹਨਾਂ ਨੇ, ਖਾਣ ਪੀਣ ਦਾ ਲੈ ਕੇ ਬਿਸਤਰਿਆਂ ਤੱਕ, ਬੈੱਡ ਤੱਕ ਅਰੇਂਜਮੈਂਟ ਕਰਿਆ ਹੋਟਲ ਦਾ।
ਜੀ।
ਬਈ ਇਹ ਸਾਰਥੀ ਹੈ ਮੇਰੇ 'ਚ, ਬਹੁਤ ਵਧੀਆ ਗੱਲ, ਮੇਰੇ ਨਾਲ ਖੜ੍ਹੇ ਆ ਹਰ ਟਾਈਮ।
ਜੀ, ਜੀ, ਜੀ।
ਤੇ ਇਹ ਇੱਕ ਦਿਨ ਪਹਿਲਾਂ ਆ ਗਏ ਸੀਗੇ।
ਪਹਿਲਾਂ ਆ ਗਏ? ਅਰੇਂਜਮੈਂਟ ਮਤਲਬ ਪੂਰਾ ਤੁਹਾਡਾ?
ਹਾਂਜੀ ਹਾਂ, ਇਹ ਪੰਜ ਬੰਦੇ ਆ ਗਏ ਸੀ ਪਹਿਲਾਂ ਜੀ। ਰਾਜੂ ਜੀ ਹੈ, ਰਿੰਕੂ ਜੀ ਹੈ, ਬਰਮੀ ਸਾਹਿਬ ਹੈ, ਗਗਨ ਜੀ ਹੈ।
ਜੀ।
ਇਹ ਪਹਿਲਾਂ ਆ ਗਏ ਸੀਗੇ ਜੀ।
ਜੀ।
ਤੇ ਇਹਨਾਂ ਨੇ ਸਾਰਾ ਪ੍ਰਬੰਧ ਕਰਿਆ ਕੇ ਇੱਥੇ।
ਜੀ।
ਆਪਾਂ ਤਾਂ ਕੁਝ ਵੀ ਨਹੀਂ ਕਰ ਸਕਦੇ।
ਤੇ ਹੁਣ ਅੱਗੇ ਦਾ ਕੀ ਪਲਾਨ ਹੈ ਹੁਣ ਆਪਣੀ?
ਹੁਣ ਆਪਾਂ ਇਸ ਤੋਂ ਬਾਅਦ ਸਾਲਾਸਰ ਜਾਵਾਂਗੇ ਜੀ।
ਹਾਂਜੀ।
ਸਾਲਾਸਰ ਸਾਡਾ ਲੰਚ ਵੀ ਹੋਏਗਾ ਉੱਥੇ।
ਜੀ।
ਤੇ ਉਸ ਤੋਂ ਬਾਅਦ ਬਾਬਾ ਜੀ ਦੇ ਦਰਸ਼ਨ ਕਰਾਂਗੇ ਜੀ।
ਜੀ।
ਉਸ ਤੋਂ ਬਾਅਦ ਫਿਰ ਟਾਈਮ ਮਿਲਿਆ, ਸੰਗਤ ਨੇ ਸਹਿਯੋਗ ਦਿੱਤਾ, ਤਾਂ ਸੈਲਫੀ ਪੁਆਇੰਟ ਤੇ ਬੱਸ ਅੱਧੇ ਘੰਟੇ ਲਈ ਜ਼ਰੂਰ ਰੁਕੇਗੀ, ਰੁਕੇਗੀ ਜੀ।
ਜੀ।
ਇਹ ਮੇਰੇ ਮਨ ਦੀ ਇੱਛਾ ਹੈ ਕਿਉਂਕਿ ਮੈਂ ਆਪਣਾ ਮਾਈਂਡ ਵੀ ਫਰੈਸ਼ ਕਰਨਾ ਹੈ।
ਜੀ। ਕੀ ਲੱਗਦਾ ਵੀ ਉੱਥੇ ਅੱਧੇ ਘੰਟੇ ਚੋਂ ਨਿਕਲ ਜਾਂਗੇ ਆਪਾਂ?
ਦੇਖੋ, ਅੱਧਾ ਘੰਟਾ ਕਹਾਂਗੇ, 45 ਮਿੰਟ ਲੈ ਲੇਗੀ ਸੰਗਤ, ਇਸ ਤੋਂ ਵੱਧ ਕੀ ਕਰਾਂਗੇ?
ਜੀ।
ਉੱਥੇ ਹੈ ਪੈਰਾਗਲਾਈਡਿੰਗ ਹੈ, ਸਕੂਟਰ ਹੈ, ਊਂਟ ਦੀ ਸਵਾਰੀ ਹੈ।
ਜੀ।
ਮੇਰੇ ਖਿਆਲ ਸੇ ਮਨ ਖੁਸ਼ ਹੋ ਜਾਂਦਾ ਇੱਕ।
ਜੀ।
ਐਂਟਰਟੇਨਮੈਂਟ, ਭਜਨ ਤੇ ਭੋਜਨ, ਜੋ ਮਰਜ਼ੀ ਸਮਝ ਲਓ, ਵਿੱਚ ਆ ਜਾਂਦਾ ਸਾਰਾ ਕੁਝ।
ਜੀ। ਜੀ।
ਤੇ ਉਸ ਤੋਂ ਬਾਅਦ ਸਾਡੇ ਗਗਨ ਜੀ ਔਰ ਬਰਮੀ ਜੀ ਦੀ ਇੱਛਾ ਹੈਗੀ ਕਿ ਇੱਕ ਮਾਤਾ ਵੈਸ਼ਨੋ ਦੇਵੀ ਦਰਬਾਰ ਬੱਸ ਜਾਵੇ।
ਜੀ।
ਜਿਨ੍ਹਾਂ ਦੀ ਤਰੀਕ ਇਹਨਾਂ ਨੇ ਉਲੀਕੀ ਹੈ ਜੀ 14 ਮਾਰਚ, ਦਿਨ ਹੋਲੀ ਵਾਲਾ।
ਜੀ।
ਹੋਲੀ ਕੇ ਸੰਗ ਮਾਤਾ ਵੈਸ਼ਨੋ ਕੇ ਸੰਗ ਜੀ।
ਜੀ।
ਇਹਨਾਂ ਕੁਰਾਲੀ ਤੋਂ ਮਾਤਾ ਵੈਸ਼ਨੋ ਦੇਵੀ ਦਰਬਾਰ ਜਾਏਗੀ ਜੀ।
ਜੀ।
ਤਰੀਕ 14 ਮਾਰਚ, ਦਿਨ ਸ਼ੁੱਕਰਵਾਰ ਜੀ, ਦਿਨ ਸ਼ੁੱਕਰਵਾਰ ਹੈ ਜੀ ਉਸ ਦਿਨ।
ਜੀ।
ਤੇ ਉਹ ਬੱਸ ਤਕਰੀਬਨ ਸ਼ਾਮੀ 4 ਵਜੇ ਦੇ ਕਰੀਬ ਚੱਲੇਗੀ ਜੀ।
ਜੀ।
ਦੁਸਹਿਰਾ ਗਰਾਊਂਡ 'ਚੋਂ ਬੱਸ ਚੱਲੇਗੀ ਜੀ ਉਹ।
ਜੀ। ਉਹਦਾ ਕੋਈ ਮਤਲਬ ਕਿ ਕਿਰਾਇਆ ਭਾੜਾ ਵੀ ਕਿਵੇਂ ਆ?
ਕਿਰਾਇਆ ਭਾੜਾ ਬਰਮੀ ਸਾਹਿਬ ਡਿਸਾਈਡ ਕਰ ਲਵਾਂਗੇ। ਵੈਸੇ ਮੇਰੇ ਹਿਸਾਬ ਨਾਲ ਕਿਰਾਇਆ ਭਾੜਾ ਜੋ ਲਗਭਗ 2200 ਰੁਪਏ ਪ੍ਰਤੀ ਸੀਟ ਬੈਠੇਗਾ ਜੀ।
ਜੀ।
ਤੇ ਉਸ ਦੇ ਵਿੱਚ ਥੋੜ੍ਹਾ ਜਿਹਾ ਆਪਾਂ ਐਵੇਂ ਕਰਾਂਗੇ, ਕੋਈ ਸੰਗਤ ਜਿਵੇਂ ਜਾਣਾ ਚਾਹੁੰਦੀ ਹੋਵੇ, ਉਹਦਾ ਬਜਟ ਨਾ ਹੋਵੇ, ਉਹਨੂੰ ਅਸੀਂ 10% ਸਵਾਰੀ ਫ੍ਰੀ ਰੱਖੀ ਹੋਈ ਹੈ ਲਿਜਾਣ ਵਾਸਤੇ ਜੀ, ਪਾਬੰਦ ਹੈ ਜੀ।
ਜੀ। ਜੀ।
ਹਰ ਬੱਸ ਦੇ ਵਿੱਚ ਸਾਡੇ ਕੋਲ ਸਵਾਰੀ 10% ਐਸੀ ਹੁੰਦੀ ਹੈ ਕਿ ਜਿਹੜੀ ਬਜਟ ਨਹੀਂ ਦੇ ਸਕਦੀ ਪਰ ਜਾਣਾ ਚਾਹੁੰਦੀ, ਅਸੀਂ ਲੈ ਕੇ ਆਉਂਦੇ ਹਾਂ ਜੀ ਉਸ ਨੂੰ।
10 ਤੋਂ 20, 50% ਤੱਕ ਲੈ ਕੇ ਜਾਵਾਂਗੇ।
ਜੀ। ਇਹਦੇ 'ਚ ਵੀ ਤੁਸੀਂ ਲੈ ਕੇ ਜਾਓਗੇ ਮਤਲਬ?
50 ਤੋਂ 50% ਤੱਕ ਲੈ ਕੇ।
50% ਤੱਕ ਜਿਹੜੇ ਮਤਲਬ ਕਿ ਨਹੀਂ
100% ਵੀ ਲੈ ਕੇ ਜਾਵਾਂਗੇ। ਜਿਹੜੇ ਜਾਣ ਦੀ ਇੱਛਾ ਰੱਖਦੇ ਔਰ ਪੇਬਲ ਨਹੀਂ ਹੈ, ਉਹ ਫ੍ਰੀ ਆਫ ਕੋਸਟ ਹੈ।
ਜੀ।
ਜਿਹੜੇ ਪੇਬਲ ਹੈ, ਉਹ ਤੋਂ ਅਸੀਂ ਪੈਸੇ ਲਵਾਂਗੇ।
ਜੀ।
ਜਿਹੜਾ ਜਿਹਦੇ ਕੋਲ ਪੇਬਲ ਨਹੀਂ ਹੈ, ਉਹ ਚਾਹੇ 100% ਹੈ, ਸਾਰੀ ਸੰਗਤ ਫ੍ਰੀ ਜਾਏਗੀ।
ਬਹੁਤ ਅੱਛੀ ਗੱਲ ਹੈ ਜੀ। ਵਾਹ ਜੀ।
ਇਹ ਮਾਤਾ ਰਾਣੀ ਦੀ ਕਿਰਪਾ ਹੈ।
ਬੋਲ ਹਾਰੇ ਕੇ ਸਹਾਰੇ ਕੀ ਜੈ। ਜੈ ਮਾਤਾ।
ਜੈਕਾਰਾ ਮਾਂ ਵੈਸ਼ਨੋ ਦਾ।
ਬੋਲ ਸਾਚੇ ਦਰਬਾਰ ਕੀ ਜੈ। ਜੈ ਸ਼੍ਰੀ ਰਾਮ।
ਤੁਸੀਂ ਵੀ ਹੁਣ ਉਰੀ ਬੋਲ।